ਜਿਹੜੇ ਤੁਸੀਂ ਆਹ ਲੱਗੇ ਹੋਏ ਘੈਂਟ ਘੈਂਟ ਦੇਖਦੇ ਆ, ਕਿੰਨਾ ਸੋਹਣਾ ਦੇਖੋ ਇਧਰ ਮੋਰ ਲੱਗਿਆ ਹੋਇਆ ਬਾਈ। ਇਹਨਾਂ ਤੇ ਵੀ ਯਾਰ ਅੱਜ ਕਰ ਦਗੇ ਆਫਰ, ਆਪਾਂ ਦੇ ਦਗੇ ਆਫਰ।
ਜਿਹੜੀ ਮਰਜ਼ੀ ਲਾ ਦਿਓ ਮਾਲਕ ਆਫਰ, ਆਫਰ ਵਾਲੀ ਕੋਈ ਟੈਨਸ਼ਨ ਨਹੀਂ। ਆਪਣੇ ਕੋਲ ਗਾਹਕ ਆਪਣੇ ਸਹੀ ਆਉਂਦੇ ਨੇ, ਕੰਮ ਆਪਾਂ ਨੂੰ ਸਹੀ ਮਿਲਦਾ।
ਜੀ ਜੀ
ਗਾਹਕਾਂ ਦਾ ਜਿੰਨਾ ਫਾਇਦਾ ਅਸੀਂ ਕਰਾਂਗੇ, ਓਨਾ ਹੀ ਸਾਨੂੰ ਕੰਮ ਵੱਧ ਮਿਲਣਾ। ਵੀਹ ਪਰਸੈਂਟ ਸਾਡਾ ਲੈਸ ਹੈਗਾ ਇਹ ਆਈਟਮਾਂ ਦੇ ਉੱਤੇ, ਇਕੱਲੀ ਇਹ ਵਾਲ ਤੇ ਲੱਗੀ ਹੋਈ ਆਈਟਮਾਂ ਤੇ ਸੱਤ ਪਰਸੈਂਟ ਹੋਰ ਕਰ ਦਾਂਗੇ।
ਜੀ ਹਾਂਜੀ ਜੀ ਸਤਾਈ ਪਰਸੈਂਟ।
ਵੀਹ ਪਲੱਸ ਸੱਤ ਪਰਸੈਂਟ ਲੈਸ ਕਰਕੇ ਦੇ ਦਾਂਗੇ ਸਿਰਫ ਵੀਡੀਓ ਵਾਲਿਆਂ ਨੂੰ, ਕੱਲਿਆਂ ਨੂੰ। ਜਿਹੜਾ ਵੀਡੀਓ ਆ ਕੇ ਆਪਣੀ ਦਿਖਾਊਗਾ, ਸ਼ੇਅਰ ਕੀਤੀ ਹੋਈ ਦਿਖਾਊਗਾ।
ਹਾਂ, ਜਿਹੜਾ ਵੀਡੀਓ ਸ਼ੇਅਰ ਪੇਜ ਨੂੰ ਫੋਲੋ ਕੀਤਾ ਹੋਇਆ ਦਿਖਾਊਗਾ, ਸੱਤ ਪਰਸੈਂਟ ਆ ਜਿਹੜਾ ਤੁਸੀਂ ਹੋਰ ਉਹ ਇਹਨਾਂ ਦੇ ਵੀਹ ਪਰਸੈਂਟ ਦਾ ਕਰਨਾ ਹੀ ਕਰਨਾ, ਸੱਤ ਪਰਸੈਂਟ ਉਹ ਹੋਰ ਬਾਈ ਕਹਿੰਦਾ ਆਪਾਂ ਕਰਤਾ।
ਕੋਈ ਹੋਰ ਦੱਸੋ, ਹੋਰ ਕਰ।
ਤੇ ਆਹ ਦੇਖੋ ਇੱਧਰ ਤੁਸੀਂ ਦੇਖ ਲਓ, ਲੱਗਿਆ ਨਾ ਜਿਵੇਂ ਪੁਰਾਣੇ ਕਿਸੇ ਬੰਗਲੇ ਜਿਹੇ 'ਚ ਲੱਗਿਆ ਵਾ ਹੁੰਦਾ, ਉਹੇ ਜਿਹੇ ਆਰਟੀਕਲ ਲੱਗੇ ਹੋਏ ਆ।
ਜਮਾਂ ਨਵੇਂ ਤੋਂ ਨਵੇਂ ਆਰਟੀਕਲ ਹੈ ਜਿਹੜੇ ਕਿਤੇ ਲੱਗੇ ਨਹੀਂ ਦੇਖੇ ਹੋਣਗੇ,
ਦੇਖੋ ਇੱਧਰ ਕਿੰਨੇ ਸੋਹਣੇ ਸੋਹਣੇ।
ਅੰਟੀਕ ਦੇ ਵਿੱਚ ਨੇ, ਪੀਕੋਕ ਦੇ ਕੱਲੇ ਪੱਥੇ
ਹਾਂ, ਆਹ ਦੇਖੋ ਇੱਧਰ, ਆਹ ਅਗਣਾ ਤੇ ਵੀ ਮਾਰ ਮਾੜਾ ਜਿਹਾ ਕੈਮਰਾ, ਦੇਖ ਇੱਧਰ ਕਿਆ ਬਾਤਾਂ ਹੀ ਆ। ਇਹੋ ਜਿਹੇ ਤੁਹਾਨੂੰ ਵੱਡੇ ਮੰਨ ਲਾ ਵੀ ਜਿਹੜੇ ਪੁਰਾਣੇ ਜਿਹੇ ਹੁੰਦੇ ਆ ਨਾ ਜਿਵੇਂ ਮਾਹੌਲ,
ਸ਼੍ਰੀ ਕ੍ਰਿਸ਼ਨ ਜੀ ਵਾਲਾ ਐਂ ਸਾਡੇ ਕੋਲ ਸ਼੍ਰੀ ਵਾਹਿਗੁਰੂ ਗੁਰੂ ਵਾਲਾ ਸੀ, ਉਹ ਦੁਬਾਰਾ ਫੇਰ ਮਾਲ ਆ ਰਿਹਾ ਕਿੰਨੇ ਨੇ ਸਾਡਾ। ਆਹ ਕਲੋਕ ਵਾਲਾ ਹੀ ਆਈਟਮ ਹੋ ਗਿਆ, ਲੋਇਨ ਦੇ ਸਾਡੇ ਕੋਲ ਦੋ ਤਿੰਨ ਸਟਾਈਲ ਹੈਗੇ ਨੇ, ਆ ਹੋਰ ਸਾਲੇ ਦੋ ਤਿੰਨ ਸਟਾਈਲ ਨੇ, ਇੱਕ ਉਹ ਲੱਗਿਆ ਵਾਈਟ ਦੇ ਵਿੱਚ ਗੋਲਡਨ 'ਚ, ਬਥੇਰੀਆਂ ਆਈਟਮਾਂ ਨੇਗੀਆਂ। ਆਹ ਬਾਹਰ ਹੋਟਲ ਬਾਹਰ ਚ ਲਾਣਾ ਹੋਵੇ,
ਆਹ ਦੋ ਮੋਰ ਮੋਰ ਇੱਧਰ ਮੋਰ, ਆਹ ਮੋਰ ਇੱਧਰ ਮੋਰ ਤੇ ਮਾਰ ਮਾਰ ਤੇ ਕੈਮਰਾ ਮਾੜਾ ਦੇਖ ਕਿੰਨਾ ਸੋਹਣਾ ਲੱਗਦਾ ਇਹ ਵੀ।
ਆ ਕੋਈ ਬਾਹਰ ਚ ਲਾਣਾ ਹੋਵੇ, ਹੋਟਲ ਚ ਲਾਣਾ ਹੋਵੇ, ਇਸ ਤਰ੍ਹਾਂ ਦੇ ਆਰਟੀਕਲ ਬਥੇਰੇ ਨੇ ਸਾਡੇ ਕੋਲੇ। ਆਰਟੀਕਲ ਦੀ ਕੋਈ ਕਮੀ ਨਹੀਂ, ਜਿਹੋ ਜਿਹਾ ਮਰਜ਼ੀ ਆਰਟੀਕਲ ਲਓ।
ਮਾੜਾ ਆਪਾਂ ਐਡਰੈਸ ਦੱਸ ਦਈਏ ਜੀ ਕਿੱਥੇ ਕਿ ਜੇ ਆਪਾਂ
ਆਪਣਾ ਐਡਰੈਸ ਹੈਗਾ ਜੀ ਬਰਨਾਲਾ, ਪੰਜਾਬ ਦੇ ਵਿੱਚ ਸ਼ਹਿਰ ਹੈ ਬਰਨਾਲਾ ਸਿਟੀ, ਰੇਲਵੇ ਸਟੇਸ਼ਨ ਦੇ ਬਿਲਕੁਲ ਨੇੜੇ ਆ ਕੇ ਪੁਰਾਣਾ ਸਿਨੇਮਾ ਆਉਂਦਾ ਜਮਾ, ਉਹਦੇ ਸਾਹਮਣੇ ਅੰਸ਼ ਇਲੈਕਟ੍ਰਿਕ ਸਟੋਰ ਆ। ਝੁੰਮ ਰਹੀ ਝੁੰਮਰਾ ਦਾ ਵੱਡ- ਬਹੁਤ ਵੱਡਾ ਬੋਰਡ ਲੱਗਿਆ ਹੋਇਆ, ਪੂਰਾ ਫੇਮਸ ਸਟੋਰ ਹੈ ਸਾਡਾ। ਕਿਸੇ ਤੋਂ ਵੀ ਐਡਰੈਸ ਪੁੱਛ ਪੁੱਛ ਸਕਦੇ ਹੋ ਤੁਸੀਂ, ਅੰਸ਼ ਇਲੈਕਟ੍ਰਿਕ ਸਟੋਰ। ਮੇਰਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਇੱਕ ਦੋ ਤਿੰਨ ਚਾਰ ਪੰਜ। ਕਦੋਂ ਵੀ ਤੁਸੀਂ WhatsApp ਦੇ ਉੱਪਰ ਮੇਰੇ ਤੇ WhatsApp ਕੋਈ ਵੀ ਮੈਸੇਜ ਪਾਓਗੇ ਤਾਂ ਤੁਹਾਡੇ ਕੋਲ ਇੱਕ ਲਿੰਕ ਆਊਗਾ, ਉਹਨੂੰ ਫੋਲੋ ਕਰੋਗੇ, ਸਾਡੇ ਸਾਰੇ ਆਰਟੀਕਲ ਤੁਹਾਨੂੰ ਸ਼ੋਅ ਹੋਣਗੇ।
ਸ਼ੋਅ ਹੋ ਜਾਣੇ ਆ।
ਪ੍ਰਾਈਸ ਅਸੀਂ ਤੁਹਾਨੂੰ ਜੈਨੂਨ ਤੋਂ ਜੈਨੂਨ ਦੇਵਾਂਗੇ। ਸਾਡਾ ਇਸੇ ਨਾਮ ਤੇ ਇੰਸਟਾਗ੍ਰਾਮ ਤੇ ਪੇਜ ਚੱਲਦਾ, ਉੱਥੇ ਵੀ ਤੁਸੀਂ ਇਸ ਪੇਜ ਨੂੰ ਚੈੱਕ ਕਰ ਸਕਦੇ ਹੋ ਵੀ ਕੀ ਕੋਈ ਸਾਡੇ ਕੋਲ ਆਰਟੀਕਲ ਹੈਗੇ ਨੇ।